ਇਹ ਘਰ ਗੁਰੂ ਨਾਨਕ ਸਾਹਿਬ ਦਾ ਹੈ। ਇੱਥੇ ਦਾਨ ਮੰਗਣ ਵਾਸਤੇ ਆਉਂਦੇ ਨੇ, ਪਰ ਇੱਥੋਂ ਜਿਹੜੇ ਦਾਨ ਲੈ ਕੇ ਜਾਂਦੇ ਨੇ ਉਹ ਦੁਬਾਰਾ ਮੰਗਣ ਜੋਗੇ ਨਹੀਂ ਰਹਿੰਦੇ, ਉਹ ਤੇ ਵੰਡਣ ਵਾਲੇ ਬਣ ਜਾਂਦੇ ਨੇ। ਆਖੋ ਸਤਨਾਮ। ਜਿਹੜੇ ਇੱਥੋਂ ਲੈ ਕੇ ਜਾਂਦੇ ਨੇ ਫਿਰ ਉਹ ਮੰਗਦੇ ਨਹੀਂ, ਫਿਰ ਉਹ ਵੰਡਦੇ ਨੇ। ਇਹ ਗੁਰੂ ਨਾਨਕ ਦਾ ਘਰ ਹੀ ਐਸਾ ਹੈ। ਫਿਰ ਗੁਰੂ ਨਾਨਕ ਦੇ ਘਰ ਤੇ ਦੂਜਿਆਂ ਦੇ ਘਰਾਂ 'ਚ ਫਰਕ ਕੀ ਰਹਿ ਗਿਆ? ਜੇ ਦਾਣੇ ਅਸੀਂ ਪਾਉਣੇ ਹੁੰਦੇ ਤੇ ਦਾਣੇ ਤੇ ਤੈਨੂੰ ਬਥੇਰਿਆਂ ਦੇ ਘਰਾਂ ਚੋਂ ਮਿਲ ਜਾਣੇ ਸੀ, ਪਰ ਇਹ ਗੁਰੂ ਨਾਨਕ ਦਾ ਘਰ ਹੈ, ਜਿਹੜਾ ਇਸ ਘਰ ਵਿੱਚ ਇੱਕ ਵਾਰੀ ਆ ਗਿਆ ਫਿਰ ਉਹ ਵਾਰ-ਵਾਰ ਮੰਗਦਾ ਨਹੀਂ। ਫਿਰ ਇੰਨੇ ਕੁ ਭੰਡਾਰੇ ਮਹਾਰਾਜ ਉਹਦੇ ਭਰ ਦਿੰਦੇ ਨੇ, ਉਹ ਤੇ ਵੰਡਦਾ ਫਿਰਦਾ, ਉਹ ਤੇ ਰੱਖ ਰੱਖ ਕੇ ਭੁੱਲਦਾ ਫਿਰਦਾ ਵੀ ਇੰਨੀਆਂ ਕੁ ਦਾਤਾਂ ਗੁਰੂ ਸਾਹਿਬ ਉਹਨੂੰ ਦਿੰਦੇ ਨੇ। ਇਸ ਕਰਕੇ ਇੱਥੇ ਮੰਗੀਏ ਚਾਹੇ ਨਾ ਮੰਗੀਏ, ਉਹ ਦਿਲਾਂ ਦੀਆਂ ਜਾਣਦੇ ਨੇ। ਘਟ ਘਟ ਕੇ ਅੰਦਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਤੇ ਜੇ ਤੁਸੀਂ ਨਾ ਵੀ ਮੰਗੋ ਨਾ, ਸਿਰਫ ਕੱਲੇ ਆ ਕੇ ਦਰਸ਼ਨ ਕਰੋ, ਕੱਲੇ ਆ ਕੇ ਮੱਥੇ ਹੀ ਟੇਕੋ, ਨਮਸਕਾਰ ਕਰੋ, ਕੋਈ ਇੱਛਾ ਮਨ ਵਿੱਚ ਨਾ ਰੱਖੋ, ਸਿਰਫ ਦਰਸ਼ਨ ਕਰੋ, ਨਮਸਕਾਰ ਕਰੋ। ਇੱਥੇ ਤੇ ਬਿਨਾਂ ਮੰਗਿਆ ਵੀ ਸਾਰਾ ਕੁਝ ਦੇ ਦਿੰਦੇ ਨੇ। ਬਿਨ ਮੰਗਿਆ ਮੋਤੀ ਮਿਲਦੇ ਨੇ, ਮੰਗਿਆ ਮੋਤੀ ਮਿਲਦੇ ਨੇ।
ਮੰਗਿਆ ਮੋਤੀ ਮਿਲਦੇ ਨੇ, ਮੰਗਿਆ ਮੋਤੀ ਮਿਲਦੇ ਨੇ,
ਬਿਨ ਮੰਗਿਆ ਮੋਤੀ ਮਿਲਦੇ ਨੇ,
ਮੰਗਿਆ ਮੋਤੀ ਮਿਲਦੇ ਨੇ,
ਬਿਨ ਮੰਗਿਆ ਮੋਤੀ ਮਿਲਦੇ ਨੇ, ਮੰਗਿਆ ਮੋਤੀ ਮਿਲਦੇ ਨੇ,
ਮੰਗਿਆ ਮੋਤੀ ਮਿਲਦੇ ਨੇ, ਮੰਗਿਆ ਮੋਤੀ ਮਿਲਦੇ ਨੇ, ਮੰਗਿਆ ਮੋਤੀ ਮਿਲਦੇ ਨੇ, ਮੰਗਿਆ ਮੋਤੀ ਮਿਲਦੇ ਨੇ।